ਗੁਰਦਾਸਪੁਰ ਦੇ ਨਵਾਂ ਸਾਲਾ ਬਾਜ਼ਾਰ ਦੇ ਵਿੱਚ ਬੀਤੀ ਦੇਰ ਰਾਤ ਹੜਕੰਪ ਮਚ ਗਿਆ ਜਦੋਂ ਕਿ ਆਲੂਆਂ ਦੇ ਨਾਲ ਭਰਿਆ ਇੱਕ ਕੈਂਟਰ ਬੇਕਾਬੂ ਹੋ ਕੇ ਦੁਕਾਨਾਂ ਦੇ ਵਿੱਚ ਜਾ ਵੜਿਆ ਸਵਾਰਾ ਹਾਦਸਾ ਮੁਕੇਰੀਆਂ ਗੁਰਦਾਸਪੁਰ ਮੁੱਖ ਸੜਕ ਉੱਤੇ ਵਾਪਰਿਆ ਸੋ ਟੱਕਰ ਭਿਆਨਕ ਸੀ ਕਿ ਵੈਲਡਿੰਗ ਦੁਕਾਨ ਨੂੰ ਪੂਰੀ ਤਰ੍ਹਾਂ ਨੁਕਸਾਨ ਨਹੀਂ ਗਈਆ ਤੇ ਬਿਜਲੀ ਬੋਰਡ ਦੇ 40 ਮੀਟਰ ਵੀ ਟੁੱਟ ਗਏ ਨੇ ਖੁਸ਼ਕਿਸਮਤੀ ਦੇ ਨਾਲ ਹਾਦਸਾ ਰਾਤ ਸਮੇ ਵਾਪਰਿਆ ਜਿਸ ਕਾਰਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕੈਂਟਰ ਚਾਲਕ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਸੋ ਪੁਲਿਸ ਦੇ ਵੱਲੋਂ ਬਾਬਲੇ ਦੀ ਜਾਂਚ ਕੀਤੀ ਜਾ ਰਹੀ ਹੈ ਹਾ ਸਹਿਰ ਉਹਨੋ ਕੋਈ 10 ਸਵਾ 10 ਵਜੇ ਹੋ ਗਿਆ ਪਿੰਡ ਮੇਰਾ ਗੁੰਨੋਪੁਰਾ ਗੁਰਮੀਤ ਸਿੰਘ ਜੀ ਪਤਾ ਲੱਗਾ ਵੀ ਗੱਡੀ ਕੋਈ ਆਣ ਕੇ ਦੁਕਾਨਾਂ ਵਿੱਚ ਵੜ ਗਈ ਆ ਆ ਕੇ ਵੇਖਿਆ ਵਾ ਤੇ ਫਿਰ ਨੁਕਸਾਨ ਤਾਂ ਕਾਫੀ ਹੋ ਗਿਆ ਕੁਟੂਲ ਮੇਰੇ ਵੈਲਡਿੰਗ ਮਸ਼ੀਨਾਂ ਵਰਮਾ ਗ੍ਰੈਂਡਰ ਅੰਸ਼ਨਾ ਤੋਂ 2 ਲੱਖ ਦੇ ਟੂਲ ਆਏ ਤੇ ਉਹ ਦੂਸਰਾ ਗੇਟ ਬੂਰਸੀ ਕੋਈ ਦੁਕਾਨਾਂ ਵੀ ਢੱਟ ਗਿਆ 6 ਲੱਖ ਰੁਪਏ ਦਾ 6-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਨ ਕਰਨ ਹੁਣ ਪਾਈ ਹੁੰਦੀ ਇਹ ਇਹੀ ਸੌਂਚੀ ਆ ਡਰਾਈਵਰ ਨੂੰ ਕੋਈ ਨਸ਼ਾ ਕੀਤਾ ਹੋਇਆ ਜਾਂ ਨੀਂਦ ਚਾਏ ਹੁਣ ਪਤਾ ਨਹੀਂ ਠੀਕ ਹੈ ਠੀਕ ਜਿਸ ਦੇ ਬਾਰੇ ਕੋਈ ਨਹੀਂ ਪਤਾ ਨਹੀਂ ਨਹੀਂ ਪਤਾ ਕੀ ਕਾਰਨ ਬਣਿਆ ਹਾਂ ਦੋ ਵਕਸੇ ਮੀਟਰ ਦਾ ਉਹਨਾਂ ਵਿੱਚ ਮੀਟਰ ਲੱਗੇਗੇ 40 ਕਿਲੋ ਮੀਟਰ ਲੱਗੇ ਬੀਵੀ ਬੋਰਡ ਦਾ ਵੀ ਨੁਕਸਾਨ ਹੋ ਗਿਆ ਹਾਂਜੀ ਕਾਫੀ ਨੁਕਸਾਨ ਹੋਇਆ ਸੱਸੀ ਦਾ ਸਾਰਿਆਂ ਨੂੰ ਭਾਈ ਇਹ ਰਾਤ ਨੂੰ ਗੱਡੀ ਆਈ ਉਥੋਂ ਕਪੂਤਾਲੀ ਲੋਡ ਹੋ ਕੇ ਇੱਥੇ ਤਿਬੜੀ ਲਾ ਕੇ ਪਹੁੰਚੀ ਹੈ ਇਹ ਜਦੋਂ ਗੱਡੀ ਕਿੰਨਾ ਵਿੱਚ ਗਰਾਸਪੁਰ ਨੂੰ ਜਾਣਾ ਪਿਆ ਸੀ ਉਧਰੋਂ ਕਿਤੇ ਗੱਡੀ ਨੇ ਓਵਰਟੇਕ ਕੀਤਾ ਇਧਰੋਂ ਜਦੋਂ ਇੱਥੋਂ ਗੱਡੀ ਨੇ ਓਵਰਟੇਕ ਮਾਰਿਆ ਤਾਂ ਇਹਨੇ ਗੱਡੀ ਕਿਤੇ ਇਧਰ ਨੂੰ ਕੱਟੀ ਆਪਣੀ ਵਾਲੀ ਸਾਈਡ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਗੱਡੀ ਅਨਬੈਲੈਂਸ ਹੋ ਗਈ ਗੱਡੀ ਸਿੱਧੀ ਆ ਕੇ ਦੁਕਾਨਾਂ ਤੇ ਵੜੀ ਆ ਬਾਕੀ ਗੱਡੇ ਦਾ ਡਰਾਈਵਰ ਨੇ ਕੋਈ ਨਸ਼ਾ ਨਹੀਂ ਕੀਤਾ ਹੀ ਕੋਈ ਕੁਛ ਨਹੀਂ ਕੋਈ ਜਿੱਦਾਂ ਕੋਈ ਸ਼ਰਾਬ ਦੀ ਸਾਨੂੰ ਪਤਾ ਨਾ ਸਾਡਾ ਨਹੀਂ ਇਦਾਂ ਦਾ ਕੋਈ ਤਾਰੂ ਦੂਰ ਵਾਲਾ ਕੋਈ ਚੱਕਰ ਨਹੀਂ ਸੀਗਾ ਗੱਡੀ ਅਨਬੈਲੈਂਸ ਹੋ ਕੇ ਦੁਕਾਨ ਦੇ ਵਿੱਚ ਪੜ ਗਈ ਆ ਬਾਕੀ ਇਹ ਘਟਨਾ ਕਿਸੇ ਨਾਲ ਵੀ ਹੋ ਸਕਦਾ ਸਾਰੇ ਹੁਣ ਰੋਡਾਂ 'ਤੇ ਚੱਲਦੇ ਆ ਹੁਣ ਕਿਸੇ ਨਾਲ ਵੀ ਕੋਈ ਵੱਡ ਘਟਾ ਹੋ ਸਕਦਾ ਸਾਰੇ ਨੁਕਸਾਨ ਨੇ ਇਹਦਾ ਰੋਡ ਦਾ ਮਾਮਲਾ ਆ ਕੁਛ ਵੀ ਹੋ ਸਕਦਾ ਹੈ ਤੇ ਠੀਕ ਆ ਤੇ ਬਾਕੀ ਜੋ ਵੀ ਜਦਾਂ ਵੀ ਨੁਕਸਾਨ ਚਲ ਜਿਹੜਾ ਹੋਇਆ ਉਹ ਦਾ ਮੁਕਤ ਹੈਗਾ ਜੀ ਸਾਡਾ ਵੀ ਹੋਇਆ ਉਹਨਾਂ ਦਾ ਵੀ ਹੋਇਆ ਬਾਕੀ ਦੇਰ ਜੋ ਵੀ ਕਨਾਲ ਪੁਲਿਸ ਪ੍ਰਸ਼ਾਸਨ ਨੇ ਕਰਨਾ ਜੋ ਵੀ ਕਰਨਾ ਹੈ ਹਾਂਜੀ ਠੀਕ ਹੈ ਸੜਕ ਦੀ ਗੱਲ ਹੈ ਮੈਂ ਸਮਝਦਾ ਵੀ ਜਿਹੜਾ ਅੰਮ੍ਰਿਤਸਰ ਗੁਰਦਾਸਪੁਰ ਰੋਡ ਹੈ ਨਾ ਉਹਦੇ ਨਾਲੋਂ ਵੀ ਜ਼ਿਆਦਾ ਟਰੈਫਿਕ ਹੈ ਸਾਨੂੰ ਅਸੀਂ ਕਈ ਵਾਰੀ ਸੜਕ ਪਾਰ ਕਰਨੀ ਹੁੰਦੀ ਹੈ ਨਾ ਚਾਹੇ ਪੈਦਲ ਚਾਹੇ ਗੱਡੀ ਨਾਲ ਤੇ ਕਈ ਵਾਰੀ ਕਿੰਨਾ ਕਿੰਨਾ ਡਿਵਰਿਏਟ ਕਰਨੀ ਪੈਂਦੀ ਸ ਬਹੁਤ ਟਰੈਫਿਕ ਆ ਬਹੁਤ ਜ਼ਿਆਦਾ ਠੀਕ ਹੈ। ਔਰ ਇੱਥੇ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਚਾਉਂਦੇ ਆਂ ਵੀ ਬੇਨਤੀ ਆ ਸਾਡੇ ਸਾਰੇ ਸਰਕਾਰਾਂ ਨੂੰ ਵੀ ਇੱਥੇ ਸੜਕ ਦਾ ਨਾ ਝੌੜਿਆ ਕਰਨਾ ਚਾਹੀਦਾ ਜਾਂ ਕੋਈ ਬਾਈਪਾਸ ਕੱਟ ਕੇ ਇਹ ਹੱਲ ਕੀਤਾ ਜਾਏ ਕਿਉਂਕਿ ਪਿੰਡ ਤੇ ਬਾਤੀ ਦੋਹੀਂ ਪਾਸੀ ਆ ਅਕਸਰ ਇੱਥੇ ਨੁਕਸਾਨ ਸਾਡੇ ਹੁੰਦੇ ਰਹਿੰਦੇ ਨੇ ਪਿੰਡ ਦੇ ਇਹਦਾ ਕੋਈ ਪਰਮਾਨੈਂਟ ਹੱਲ ਵਧੀਆ ਕਰਨਾ ਚਾਹੀਦਾ ਜੇ ਦੇ ਬਾਈਪਾਸ ਬਾਹਰ ਕੱਢ ਦਿੰਦੇ ਫਿਰ ਸਭ ਤੋਂ ਵਧੀਆ ਕਰ ਠੀਕ ਹੈ ਜੀ। ਕਿਉਂਕਿ ਬਾਤੀ ਦਾ ਕੋਈ ਨੁਕਸਾਨ ਨਾ ਹੋਵੇ। ਠੀਕ ਹੈ। ਤੇ ਸੜਕ ਬਹੁਤ ਛੋਟੀ ਉਸ ਹਿਸਾਬ ਨਾਲ ਬੜਾ ਨੁਕਸਾਨ ਹੋ ਰਿਹਾ। ਜੋ ਜਿਹੜਾ ਹਾਸਾ ਹੋਇਆ ਬਹੁਤ ਮ ਔਰ ਦੇਖੇ ਤੇ ਦਿਨੇ ਹੁੰਦਾ ਤਾਂ ਹੋ ਸਕਦਾ ਇੱਥੇ ਕਿੰਨੇ ਬੱਦੇ ਜਿਹੜੇ ਮਰ ਜਾਂਦੇ ਇਹ ਮੁੰਡਾ ਜਿਹੜਾ ਦੁਕਾਨ ਕਰਦਾ ਇੱਥੇ ਬੜਾ ਅੱਛਾ ਇਹਦਾ ਵਿਹਾਰ ਆ ਬੜਾ ਵਧੀਆ ਕਾਰੋਬਾਰ ਆ ਇਹਦਾ ਠੀਕ ਹੈ ਅਕਸਰ ਇੱਥੇ ਬੜੇ ਲੋਕ ਬੈਠੇ ਰਹਿੰਦੇ ਨੇ ਆਉਂਦੇ ਨੇ ਸਾਰੇ ਠੀਕ ਹੈ ਔਰ ਰਾਤ ਕਰਕੇ ਇਹ ਪਰਮਾਤਮਾ ਦੀ ਸਮਝੋ ਕਿਰਪਾ ਹੋਈ ਵੀ ਕੋਈ ਜਾਣੀ ਨੁਕਸਾਨ ਨਹੀਂ ਹੋਇਆ ਡਰਾਈਵਰ ਆ ਉਹਦੇ ਸੱਟਾਂ ਲੱਗੀਆਂ ਕੋਈ ਹਾਂਜੀ ਉਹ ਬਚ ਗਿਆ ਪਰਲੇ ਪਾਸੇੋਂ ਕੱਢ ਕੇ ਪੁਲਿਸ ਨੇ ਆ ਕੇ ਕੱਢਿਆ ਉਹਨੂੰ ਕੱਢਿਆ ਵੈਸੇ ਹਾਂਜੀ ਹਾਂਜੀ ਤੇ ਬਹੁਤ ਮਾੜਾ ਹੋਇਆ ਹੁਣ ਇਹ ਨਹੀਂ ਪਤਾ ਕਿ ਉਹ ਜਿਹੜਾ ਡਰਾਈਵਰ ਆ ਉਹਦੇ ਕੋਲ ਨੀਂਦ ਕੋਈ ਗਲਤੀ ਲੱਗ ਗਈ ਉਹਨੂੰ ਕੀ ਹੋਇਆ ਉਹਦੇ ਕੋਲ ਠੀਕ ਹੈ ਬੜਾ ਵੱਡਾ ਨੁਕਸਾਨ ਹੋਇਆ ਜਿੱਥੇ ਬਿਲਡਿੰਗ ਦਾ ਇੰਨਾ ਨੁਕਸਾਨ ਹੋਇਆ ਮਾਲਕਾਂ ਦਾ ਵੀ ਠੀਕ ਹੈ ਕਿਰਾਏਦਾਰ ਦਾ ਜਿਹੜਾ ਵਿਚਾਰਾ ਕਾਰੋਬਾਰ ਕਰਦਾ ਉਹਦਾ ਵੀ ਬੜਾ ਨੁਕਸਾਨ ਹੋਇਆ ਠੀਕ ਹੈ ਜੀ ਬਿਜਲੀ ਬੋਰਡ ਦਾ ਵੀ ਬੜਾ ਨੁਕਸਾਨ ਹੋਇਆ ਦੇਖੋ ਬਿਜਲੀ ਦਾ ਖੰਭਾ ਟੁੱਟ ਗਿਆ 40 ਮੀਟਰ ਆ ਕਿੰਨੇ ਮੀਟਰ ਆ ਸਾਰੇ ਟੁੱਟ ਗਏ ਨੇ ਬਹੁਤ ਜ਼ਿਆਦਾ ਨੁਕਸਾਨ ਪਾਰੀ ਹੋਇਆ ਠੀਕ ਹੈ ਜੀ ਔਰ ਜੋ ਵੀ ਸਰਕਾਰ ਕਰ ਸਕਦੀ ਇਹਦੇ ਵਿੱਚ